ਚਾਰ ਫਰਵਰੀ ਨੂੰ ਪਰਵੀਨ ਕੁਮਾਰ ਪੁੱਤਰ ਜਸਵੀਰ ਰਾਮ ਪਿੰਡ ਸਰਹਾਲ ਮੁੰਡੀ ਥਾਣਾ ਗਰਾਇਆ ਜ਼ਿਲ੍ਹਾ ਜਲੰਧਰ ਘਰੋਂ ਬੈਨ ਦੱਸੇ ਕਿਤੇ ਚਲ ਗਿਆ ਸੀ, ਜਿਹਦੀ ਘਰਦਿਆਂ ਨੇ ਥਾਣਾ ਗ੍ਰਾਮ ਵਿਖੇ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ ਹੋਈ ਸੀ। ਅੱਜ ਘਰ ਦੇ ਵਿੱਚ ਉਸ ਵੇਲੇ ਮਾਹੌਲ ਗਮਗੀਨ ਹੋ ਗਿਆ ਜਦੋਂ ਉਸ ਦਾ ਪਿੰਡ ਚੱਕ ਰਾਮੂ ਦੇ ਕਮਾਦ ਦੇ ਵਿੱਚੋਂ ਕੱਪੜੇ ਤੇ ਪਿੰਜਰ ਮਿਲਿਆ। ਪਰਿਵਾਰ ਨੇ ਕੱਪੜੇ ਦੇਖ ਕੇ ਉਹਦੀ ਪਹਿਚਾਣ ਕੀਤੀ ਕਿ ਸਾਡਾ ਬੇਟਾ ਦਾ ਪਿੰਜਰ ਹੈ। ਇਸ ਮੌਕੇ ਬੁੱਧੀਜੀਵੀਆਂ ਸਮਾਜ ਸੇਵੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ਿਆਂ ਤੇ ਨੱਥ ਪਾਵੇ ਤਾਂ ਜੋ ਕਿਸੇ ਵੀ ਪਰਿਵਾਰ ਤੇ ਔਰਤ ਦਾ ਪਤੀ ਨਸ਼ਿਆਂ ਭੇਟ ਪੇਟ ਨਾ ਚੜ ਸਕੇ। ਮੌਕੇ ਤੇ ਥਾਣਾ ਬਹਿਰਾਮ ਦੇ ਕਰਮਚਾਰੀ ਪਹੁੰਚੇ, ਉਹਨਾਂ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਦੀ Doaba news 24 shan ਲਈ ਵਿਸ਼ੇਸ਼ ਰਿਪੋਰਟ।
ਕਮਾਦੀ ਦੇ ਵਿੱਚੋਂ ਇੱਕ ਪਿੰਜਰ ਮਿਲਿਆ।
ਅੱਛਾ ਜੀ।
ਤੇ ਆ ਕੇ ਪਤਾ ਕੀਤਾ ਤੇ ਇਹਦੀ ਸ਼ਨਾਖਤ ਹੋਈ ਆ ਪ੍ਰਵੀਨ ਕੁਮਾਰ ਪੁੱਤਰ ਜਸਵੀਰ ਰਾਮ ਵਾਸੀ ਸਰਹਾਲ ਮੁੰਡੀ, ਉਮਰ ਕਰੀਬ ਬੱਤੀ ਸਾਲ। ਇਹ ਕਰੀਬ ਇੱਕ ਮਹੀਨੇ ਤੋਂ ਲਾਪਤਾ ਸੀ। ਕੋਈ ਨਸ਼ੇ ਕਰਨ ਦਾ ਆਦੀ ਸੀਗਾ, ਕੋਲੋਂ ਨਸ਼ੇ ਦੇ ਟੀਕੇ ਮਿਲੇ ਆ, ਸਿਰੰਜ ਮਿਲੀ ਆ, ਸਿਰੰਜ ਮਿਲੀ ਆ, ਸਿਰੰਜ।
ਕੱਲਾ ਪਿੰਜਰੇ ਮਿਲਿਆ, ਬਾਕੀ ਕੱਪੜਿਆਂ ਤੋਂ ਪਹਿਚਾਣ ਹੋ ਗਈ।
ਕੱਪੜਿਆਂ ਤੋਂ ਪਹਿਚਾਣ ਹੋਈ ਆ।
ਪਹਿਚਾਣ ਹੋ ਗਈ ਵੀ ਕੱਪੜਿਆਂ ਤੋਂ ਉਹੀ ਆ।